ਗੁਰਦਾਸਪੁਰ ਦੇ ਇੱਕ ਨਿੱਜੀ ਮਸ਼ਹੂਰ ਰੈਸਟੋਰੈਂਟ ਦੇ ਵਿੱਚ ਸਾਡੇ ਗੁਰਦਾਸਪੁਰ ਦੇ ਸੀਨੀਅਰ ਪੱਤਰਕਾਰ ਬਿਸ਼ੰਬਰ ਬਿੱਟੂ ਗਏ ਸਨ ਆਪਣੇ ਪਰਿਵਾਰ ਦੇ ਨਾਲ ਖਾਣਾ ਖਾਣ ਵਾਸਤੇ। ਖਾਣਾ ਮੰਗਵਾਇਆ ਤਾਂ ਖਾਣਾ ਸ਼ੁਰੂ ਕਰ ਦਿੱਤਾ। ਜਦ ਖਾਣਾ ਖਾਂਦੇ ਖਾਂਦੇ ਚੋਲਾਂ ਦੇ ਵਿੱਚੋਂ ਕੀੜਾ ਨਿਕਲ ਆਇਆ, ਜਿਸ ਦਾ ਰੈਸਟੋਰੈਂਟ ਵਾਲੇ ਸਹੀ ਜਵਾਬ ਨਹੀਂ ਦੇ ਸਕੇ। ਉਹਨਾਂ ਨੇ ਇਸ ਰੈਸਟੋਰੈਂਟ ਦੇ ਉੱਪਰ ਕਾਰਵਾਈ ਦੀ ਮੰਗ ਵੀ ਕੀਤੀ ਅਤੇ ਆਖਿਆ ਵੀ ਕਿ ਅਸੀਂ ਇਹਨਾਂ ਦੀ ਸ਼ਿਕਾਇਤ ਵੀ ਕਰਾਂਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਸਾਰੀ ਵੀਡੀਓ ਅਤੇ ਹੋਰ ਕੀ ਕੁਝ ਕਹਿਣਾ ਹੈ ਸੀਨੀਅਰ ਪੱਤਰਕਾਰ ਬਿਸ਼ੰਬਰ ਬਿੱਟੂ ਦਾ।
ਦੇਖੋ ਜੀ, ਮੈਂ ਅੰਨਪੂਰਨਾ ਰੈਸਟੋਰੈਂਟ ਗੁਰਦਾਸਪੁਰ ਪਰਿਵਾਰ ਨਾਲ ਖਾਣਾ ਖਾਣ ਆਇਆ ਔਰ ਤੁਸੀਂ ਇਹ ਦੇਖ ਸਕਦੇ ਸਾਹਮਣੇ ਚਾਵਲ ਪਏ, ਚਾਵਲ ਵਿੱਚ ਕੀੜਾ ਸੀ।
ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਵੀ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਤੁਸੀਂ ਦੇਖਦੇ ਵੀ ਇਹ ਚਾਵਲ ਵਿੱਚ ਕੀੜਾ ਪਿਆ ਸੀ ਔਰ ਅਸੀਂ ਚਾਵਲ ਅੱਧੇ ਤੋਂ ਵੱਧ ਖਾ ਚੁੱਕੇ ਸੀ, ਥੋੜ੍ਹੇ ਜਿਹੇ ਰਹਿ ਗਏ ਸੀ। ਔਰ ਇਹਨਾਂ ਦਾ ਦੇਖ ਲਓ ਹਾਲ ਵੀ ਇਹ ਚੌਲਾਂ ਵਿੱਚ ਕੀੜਾ ਨਿਕਲਿਆ ਤੇ ਜਦੋਂ ਇਹਨਾਂ ਨੂੰ ਪੁੱਛਿਆ ਇਹਨਾਂ ਦੇ ਮੈਨੇਜਰ ਨੂੰ, ਉਹ ਕਹਿੰਦਾ ਜੀ ਇਹ ਕੋਈ ਗੱਲ ਨਹੀਂ, ਇਹ ਕਹਿੰਦੇ ਸਪਰੇਅ ਕੀਤੀ, ਗਲਤੀ ਨਾਲ ਆ ਗਿਆ। ਦੱਸੋ ਜੀ, ਕੀੜੇ ਸਪਰੇਅ ਕਰਦੇ ਨੇ ਤੇ ਕੀੜੇ ਖਵਾਈ ਜਾਂਦੇ ਸਾਨੂੰ। ਇਹ ਤੁਸੀਂ ਹਾਲਾਤ ਵੇਖ ਲਓ ਵੀ ਮੇਨ ਜਿਹੜੇ ਰੈਸਟੋਰੈਂਟ ਸ਼ਹਿਰ ਦੇ ਜਿਹੜੇ ਕਹਿੰਦੇ ਵੀ ਅਸੀਂ ਬੜਾ ਵਧੀਆ ਖਾਣਾ ਖਵਾਉਂਦੇ ਹਾਂ, ਔਰ ਤੁਸੀਂ ਦੇਖ ਲਓ ਵੀ ਇਹ ਚੌਲਾਂ ਵਿੱਚ ਕੀੜੇ ਪਾਵਾ ਦੇ ਰਹੇ। ਇਹ ਦੱਸੋ ਵੀ ਕਿੰਨਾ ਕੁ ਵਧੀਆ ਕੰਮ ਕਰ ਰਹੇ। ਅਸੀਂ ਤੁਹਾਨੂੰ ਖਾਣਾ ਦੇਖ ਰਹੇ ਵੀ ਇੱਥੇ ਹੋਟਲ ਦੇ ਮੈਨੇਜਰ ਸਾਹਿਬ ਖੜੇ ਨੇ ਔਰ ਇਹ ਦੇਖ ਲਓ ਖਾਣਾ ਪਿਆ ਆ। ਉਹਨਾਂ ਨੂੰ ਪੁੱਛਿਆ, ਦੱਸਦੇ ਪੁੱਛਦੇ ਆ ਕਿ ਭਾਈ ਸਾਹਿਬ, ਆ ਜਿਹੜਾ ਤੁਸੀਂ ਇੱਥੇ ਜਿਹੜਾ ਖਾਣਾ ਖਵਾ ਰਹੇ ਹੋ, ਚੌਲਾਂ ਵਿੱਚ ਤੇ ਕੀੜੇ ਪਾ ਰਹੇ ਹੋ, ਭਾਈ ਸਾਹਿਬ, ਇਹ ਜਿਹੜੇ ਚੌਲਾਂ 'ਚ ਕੀੜੇ ਖਵਾ ਰਹੇ, ਕੀ ਕਹਿੰਦੇ ਤੁਸੀਂ ਇਹਦੇ ਬਾਰੇ? ਚੌਲਾਂ ਤੁਹਾਡੇ 'ਚ ਕੀੜਾ ਨਿਕਲਿਆ, ਕੀ ਕਹਿੰਦੇ ਇਹਦੇ ਬਾਰੇ?
ਗਲਤੀ ਨਾਲ ਹੋ ਗਿਆ ਸਰ, ਇੱਦਾਂ ਨਹੀਂ ਹੁੰਦਾ ਸਾਡੇ ਕੋਲ।
ਆਹ ਕੀ ਸਾਹਮਣੇ ਤੁਹਾਡੇ?
ਨਹੀਂ, ਉਹ ਤਾਂ ਹੈਗਾ ਸਰ ਸਾਹਮਣੇ, ਪਰ ਕੱਲ ਸਪਰੇਅ ਸਪਰੂ ਮਾਰੀ ਹੈ ਗਲਤੀ ਦੇ ਨਾਲ।
ਸਪਰੇਅ ਮਾਰੀ ਚੌਲਾਂ 'ਚ ਪਾ ਦਿਓ ਕੋਈ?
ਨਹੀਂ ਨਹੀਂ ਸਰ, ਪਰ ਗਲਤੀ ਨਾਲ ਹੀ ਹੋਇਆ, ਕਦੀ ਅੱਜ ਅੱਜ ਤੱਕ ਇਹੋ ਜਿਹਾ ਉਲਾਂਭਾ ਨਹੀਂ ਆਇਆ ਸਾਡੇ ਕੋਲ।
ਆਹ ਕੀ ਆ? ਜਦੋਂ ਮੈਨੂੰ ਆ ਗਿਆ ਤਾਂ ਫਿਰ ਕੀ ਅਸੀਂ ਵੇਖਿਆ ਨਹੀਂ ਕਦੀ ਇਹ ਤੁਹਾਡਾ?
ਨਹੀਂ ਸਰ, ਕਿੰਨਾ ਜੋ ਪੁਰਾਣਾ ਰੈਸਟੋਰੈਂਟ ਚੱਲਦਾ ਪਿਆ, ਕੋਈ ਇਹੋ ਜਿਹੀ ਗੱਲ ਨਹੀਂ ਅੱਜ ਤੱਕ ਨਹੀਂ ਹੋਈ।
ਤੁਸੀਂ ਦੇਖ ਸਕਦੇ ਵੀ ਇਹ ਅਜੇ ਤੱਕ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ, ਕਹੀ ਜਾਂਦੇ ਜੀ ਪਹਿਲੀ ਵਾਰੀ ਹੋਇਆ। ਇਹ ਦੱਸੋ ਕਿ ਆਪਣੀ ਗਲਤੀ ਮੰਨਦੇ ਨਹੀਂ, ਕਹਿੰਦੇ ਜੀ ਪਹਿਲੀ ਵਾਰੀ ਹੋਇਆ, ਤੱਕ ਸਾਡਾ ਹੋਇਆ ਨਹੀਂ। ਇਹਦਾ ਹੁਣ ਇਲਾਜ ਅੱਗੇ ਮੈਂ ਸ਼ਿਕਾਇਤ ਕਰਾਂਗਾ ਡੀਐਚਓ ਨੂੰ ਜਾ ਕੇ ਤੇ ਡੀ ਸਾਹਿਬ ਨੂੰ। ਬਾਕੀ ਬਾਅਦ 'ਚ ਦੇਖਦੇ ਕੀ ਬਣਦਾ ਜੀ।
J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਕੀੜਾ ਆਇਆ ਤੇ ਕੋਈ ਗੱਲ ਨਹੀਂ ਜੀ, ਗਲਤੀ ਹੋ ਗਈ ਸਾਡੀ। ਆਹ ਤੁਸੀਂ ਦੇਖ ਸਕਦੇ ਵੀ ਇਹਨਾਂ ਦੇ ਚੌਲਾਂ ਵਿੱਚ ਕੀ ਹਾਲਾਤ ਨਾਲ ਕੀਤੇ ਨੇ ਵੀ ਚੌਲਾਂ ਵਿੱਚ ਕੀੜੇ ਖਾ ਕੇ ਲੋਕਾਂ ਨੂੰ ਖਵਾਈ ਜਾਂਦੇ ਪਏ ਨੇ ਔਰ ਸ਼ਹਿਰ ਕਹੀ ਜਾਂਦੇ ਜੀ ਬੜੇ ਵਧੀਆ ਰੈਸਟੋਰੈਂਟ, ਵਧੀਆ ਖਾਣਾ ਦਿੰਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਮੈਂ ਆਪ ਖਾਣਾ ਖਾਣ ਦੇ ਬੱਚਿਆਂ ਨਾਲ ਆਏ ਤੇ ਇਹ ਵੇਖੋ, ਇਹ ਇਹ ਅੰਨਪੂਰਨਾ ਰੈਸਟੋਰੈਂਟ ਹੈ ਗੁਰਦਾਸਪੁਰ ਦਾ। ਇਹਦੇ ਵਿੱਚ ਚੌਲਾਂ ਵਿੱਚ ਕੀੜੇ ਪਾਈ ਜਾਂਦੇ ਨੇ ਤੇ ਬੱਚਿਆਂ ਨੂੰ ਖਵਾਈ ਜਾਂਦੇ ਨੇ। ਇਹ ਵੇਖ ਲਓ ਹਾਲਤ।
ਆਹ ਦੇਖ ਲਓ ਜੀ, ਮੈਂ ਅੰਨਪੂਰਨਾ ਰੈਸਟੋਰੈਂਟ ਗੁਰਦਾਸਪੁਰ ਪਰਿਵਾਰ ਨਾਲ ਖਾਣਾ ਖਾਣ ਆਇਆ ਸੀ ਔਰ ਤੁਸੀਂ ਇਹ ਦੇਖ ਸਕਦੇ ਸਾਹਮਣੇ ਚਾਵਲ ਪਏ, ਚਾਵਲ ਵਿੱਚ ਕੀੜਾ ਸੀ। ਤੁਸੀਂ ਦੱਸਿਆ ਵੀ ਇਹ ਚਾਵਲ ਵਿੱਚ ਕੀੜਾ ਪਿਆ ਸੀ ਔਰ ਅਸੀਂ ਚਾਵਲ ਅੱਧੇ ਤੋਂ ਵੱਧ ਖਾ ਚੁੱਕੇ ਸੀ, ਉਹ ਥੋੜ੍ਹੇ ਜਿਹੇ ਰਹਿ ਗਏ ਸੀ। ਔਰ ਇਹਨਾਂ ਦਾ ਦੇਖ ਲਓ ਹਾਲ ਵੀ ਇਹ ਚੌਲਾਂ 'ਚ ਕੀੜਾ ਨਿਕਲਿਆ ਤੇ ਜਦੋਂ ਇਹਨਾਂ ਨੂੰ ਪੁੱਛਿਆ ਇਹਨਾਂ ਦੇ ਮੈਨੇਜਰ ਨੂੰ, ਉਹ ਕਹਿੰਦਾ ਜੀ ਇਹ ਕੋਈ ਗੱਲ ਨਹੀਂ, ਇਹ ਕਹਿੰਦੇ ਸਪਰੇਅ ਕੀਤੀ ਗਲਤੀ ਨਾਲ ਗਿਆ। ਦੱਸੋ ਜੀ, ਕੀੜੇ ਸਪਰੇਅ ਕਰਦੇ ਨੇ ਤੇ ਕੀੜੇ ਖਵਾਈ ਜਾਂਦੇ ਸਾਨੂੰ। ਇਹ ਤੁਸੀਂ ਹਾਲਾਤ ਵੇਖ ਲਓ ਵੀ ਮੇਨ ਜਿਹੜੇ ਰੈਸਟੋਰੈਂਟ ਸ਼ਹਿਰ ਦੇ ਜਿਹੜੇ ਕਹਿੰਦੇ ਵੀ ਅਸੀਂ ਬੜਾ ਵਧੀਆ ਖਾਣਾ ਖਵਾਉਂਦੇ ਹਾਂ, ਔਰ ਤੁਸੀਂ ਦੇਖ ਲਓ ਵੀ ਇਹ ਚੌਲਾਂ ਵਿੱਚ ਕੀੜੇ ਪਾਵਾ ਦੇ ਰਹੇ। ਇਹ ਦੱਸੋ ਵੀ ਕਿੰਨਾ ਕੁ ਵਧੀਆ ਕੰਮ ਕਰ ਰਹੇ ਆ। ਅਸੀਂ ਤਾਂ ਖਾਣਾ ਦੇਖਦੇ ਵੀ ਇੱਥੇ ਹੋਟਲ ਦੇ ਮੈਨੇਜਰ ਸਾਹਿਬ ਵੀ ਖੜੇ ਨੇ ਔਰ ਇਹ ਦੇਖ ਲਓ ਖਾਣਾ ਪਿਆ ਆ। ਉਹਨਾਂ ਨੂੰ ਪੁੱਛਿਆ, ਦੱਸਦੇ ਪੁੱਛਦੇ ਆ ਕਿ ਭਾਈ ਸਾਹਿਬ, ਆ ਜਿਹੜਾ ਤੁਸੀਂ ਇੱਥੇ ਜਿਹੜਾ ਖਾਣਾ ਖਵਾ ਰਹੇ ਹੋ, ਚੌਲਾਂ ਵਿੱਚ ਤੇ ਕੀੜੇ ਪਾ ਰਹੇ ਹੋ, ਭਾਈ ਸਾਹਿਬ, ਇਹ ਜਿਹੜਾ ਚੌਲਾਂ 'ਚ ਕੀੜੇ ਪਾ ਰਹੇ, ਕੀ ਕਹਿੰਦੇ ਤੁਸੀਂ ਇਹਦੇ ਬਾਰੇ? ਚੌਲਾਂ ਤੁਹਾਡੇ 'ਚ ਕੀੜਾ ਨਿਕਲਿਆ, ਕੀ ਕਹਿੰਦੇ ਇਹਦੇ ਬਾਰੇ?
ਗਲਤੀ ਨਾਲ ਹੋ ਗਿਆ ਸਰ, ਇੱਦਾਂ ਨਹੀਂ ਹੁੰਦਾ ਸਾਡੇ ਕੋਲ।
ਆਹ ਕੀ ਸਾਹਮਣੇ ਤੁਹਾਡੇ?
ਨਹੀਂ, ਉਹ ਤਾਂ ਹੈਗਾ ਸਰ ਸਾਹਮਣੇ, ਪਰ ਕੱਲ ਸਪਰੇਅ ਸ਼ੁਰੂ ਮਾਰੀ ਸਰ ਗਲਤੀ ਦੇ ਨਾਲ।
ਸਪਰੇਅ ਮਾਰੀ ਤੇ ਚੌਲਾਂ 'ਚ ਪਾ ਦਿਓ ਕੋਈ?
ਨਹੀਂ ਨਹੀਂ ਸਰ, ਪਰ ਗਲਤੀ ਨਾਲ ਹੀ ਹੋਇਆ, ਕਦੀ ਅੱਜ ਅੱਜ ਤੱਕ ਇਹੋ ਜਿਹਾ ਲਾਂਭਾ ਨਹੀਂ ਆਇਆ ਸਾਡੇ ਕੋਲ।
ਆਹ ਕੀ ਆ? ਜਦੋਂ ਮੈਨੂੰ ਆ ਗਿਆ ਤਾਂ ਫਿਰ ਕੀ ਅਸੀਂ ਵੇਖਿਆ ਨਹੀਂ ਕਦੀ ਇਹ ਤੁਹਾਡਾ?
ਨਹੀਂ ਸਰ, ਕਿੰਨਾ ਜੋ ਪੁਰਾਣਾ ਰੈਸਟੋਰੈਂਟ ਚੱਲਦਾ ਪਿਆ, ਕੋਈ ਇਹੋ ਜਿਹੀ ਗੱਲ ਨਹੀਂ ਅੱਜ ਤੱਕ ਨਹੀਂ ਹੋਈ।
ਵੀ ਦੇਖ ਸਕਦੇ ਵੀ ਇਹ ਅਜੇ ਤੱਕ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ, ਕਹੀ ਜਾਂਦੇ ਜੀ ਪਹਿਲੀ ਵਾਰੀ ਹੋਇਆ। ਇਹ ਦੱਸੋ ਕਿ ਆਪਣੀ ਗਲਤੀ ਮੰਨਦੇ ਨਹੀਂ, ਕਹਿੰਦੇ ਜੀ ਪਹਿਲੀ ਵਾਰੀ ਹੋਇਆ, ਅੱਜ ਤੱਕ ਸਾਡਾ ਹੋਇਆ ਨਹੀਂ। ਇਹਦਾ ਹੁਣ ਇਲਾਜ ਅੱਗੇ ਮੈਂ ਸ਼ਿਕਾਇਤ ਕਰਾਂਗਾ ਡੀਐਚਓ ਨੂੰ ਜਾ ਕੇ ਤੇ ਡੀ ਸਾਹਿਬ ਨੂੰ। ਬਾਕੀ ਬਾਅਦ 'ਚ ਦੇਖਦੇ ਕੀ ਬਣਦਾ ਜੀ।